ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਲਾਈਨਿੰਗ ਵਾਲਾ ਸੂਟ। ਇਹ ਮੇਰੇ ਕੋਲੇ ਸੂਟ ਹੈਗਾ ਜੀ ਉਪਾੜਾ ਸਿਲਕ ਦਾ, ਤੇ ਆਪਾਂ ਇਹਨੂੰ ਜਿੰਨੇ ਇਹਦੀ ਲੈਂਥ ਰੱਖਣੀ ਸੀ ਉਨੀ ਰੱਖ ਕੇ ਤੇ ਇਹਨੂੰ ਕੱਟ ਕੇ ਨਾਲੋਂ ਲਾਹ ਕੇ, ਜਿਹੜੇ ਕੱਟਦੇ ਉਹਨਾਂ ਨੂੰ ਪਤਾ ਹੀ ਹੈ, ਤੇ ਆਪਾਂ ਨਾਲੋਂ ਲਾਹ ਕੇ ਇਹਦਾ ਤੇ ਜਿੰਨਾ ਰੱਖਣਾ ਸੀ ਰੱਖ ਕੇ ਤੇ ਐਂ ਫੋਲਡ ਕਰਕੇ ਰੱਖ ਲਿਆ। ਉੱਤੇ ਇਹਦੀ ਲਾਈਨਿੰਗ ਰੱਖ ਲਈ ਆ, ਉੱਤੇ ਇਹਦੇ ਲਾਈਨਿੰਗ ਰੱਖ ਲਈ ਆ ਜੀ। ਤੇ ਹੁਣ ਆਪਾਂ ਇਹਦੀ ਆਪਾਂ ਮਾਰਕ ਕਰਦੇ ਆ ਇਹਨੂੰ ਆਪਾਂ। ਇਹ ਮੈਂ ਪੰਤਾਲੀ ਇੰਚ ਤਿਆਰ ਕਰਨਾ ਕਮੀਜ਼, ਤੇ ਇਹਦੀ ਆਪਾਂ ਇੱਥੋਂ ਆਪਾਂ ਸਭ ਤੋਂ ਪਹਿਲਾਂ ਰੱਖਾਂਗੇ ਇਹਦਾ ਤੀਰਾ ਸਾਢੇ ਛੇ ਇੰਚ ਇਹਦਾ ਆਪਾਂ ਤੀਰਾ ਰੱਖਾਂਗੇ। ਸਾਢੇ ਛੇ ਇੰਚ ਤੀਰਾ ਰੱਖ ਕੇ ਉੱਪਰ ਹੀ ਇਹਦੇ ਲਾਈਨਿੰਗ ਆ ਜੀ, ਇਹ ਐਂ ਕੀਤਾ ਵਾ ਮੇਰਾ ਫੋਲਡ, ਤੇ ਇਹਦੇ ਉੱਪਰ ਹੀ ਲਾਈਨਿੰਗ ਵਿਛਾ ਲਈ ਹੈ। ਜਿੰਨਾ ਇਹ ਕੱਪੜਾ ਉਵੇਂ ਪੰਜ ਇੰਚ ਘੱਟ ਲਾਈਨਿੰਗ ਵਿਛਾ ਲਈ ਉੱਪਰ ਆਪਾਂ। ਤੇ ਇੱਥੋਂ ਇਹਨੂੰ ਆਪਾਂ ਸਾਢੇ ਸੱਤ ਇੰਚ ਕਰਾਂਗੇ। ਸਾਢੇ ਸੱਤ ਤੋਂ ਬਾਅਦ ਇਹਨੂੰ ਆਪਾਂ ਪੂਰਾ ਦੇਖ ਲਈਏ ਵੀ ਇੱਧਰੋਂ ਵੀ ਸਾਢੇ ਛੇ ਇੰਚ ਹੈ। ਇਸ ਤੋਂ ਬਾਅਦ ਇਹਦੀ ਆਪਾਂ ਲਾਵਾਂਗੇ ਜੀ ਫਿਟਿੰਗ ਵਾਲੀ ਨਿਸ਼ਾਨੀ। ਫਿਟਿੰਗ ਵਾਲੀ ਨਿਸ਼ਾਨੀ ਲਾਉਣ ਤੋਂ ਬਾਅਦ ਇਹਨੂੰ ਆਪਾਂ ਇੱਥੋਂ ਕਰ ਲੈਂਦੇ ਹਾਂ ਸਿੱਧਾ। ਇਹ ਪੂਰਾ ਚੌਰਸ ਬਾਕਸ ਬਣਨਾ ਚਾਹੀਦਾ ਜੀ ਤੁਹਾਡਾ। ਇਹ ਇਹਨੂੰ ਪੂਰਾ ਚੌਰਸ ਬਾਕਸ ਬਣਾ ਲਓ। ਉਸ ਤੋਂ ਬਾਅਦ ਜੀ ਇਹਨੂੰ ਇੱਥੇ ਫਿਟਿੰਗ ਵਾਲੀ ਆਪਣੀ ਨਿਸ਼ਾਨੀ ਲੱਗ ਗਈ। ਇਸ ਤੋਂ ਬਾਅਦ ਇਹਦੇ ਆਪਾਂ ਇੱਥੇ ਨੀਚੇ ਨੂੰ ਜਾਵਾਂਗੇ ਸੱਤ ਇੰਚ, ਤੇ ਆਪਣੀ ਢਾਕ ਹੈਗੀ ਹੈ, ਇੱਕ ਮਿੰਟ ਆਪਾਂ ਮੈਂ ਨਹੀਂ ਲੈਣੀ, ਮੈਨੂੰ ਯਾਦ ਭੁੱਲ ਗਿਆ। ਇਹਦੀ ਢਾਕ ਹੈਗੀ ਆ ਪੰਦਰਾਂ ਇੰਚ ਤਿਆਰ, ਆਪਾਂ ਇੱਕ ਇੰਚ ਜ਼ਿਆਦਾ ਰੱਖਾਂਗੇ, ਸੋਲਾਂ ਇੰਚ ਰੱਖਾਂਗੇ ਇੱਥੋਂ। ਇਹਦੀ ਢਾਕ ਇੱਥੋਂ ਤੱਕ ਸੋਲਾਂ ਇੰਚ ਰੱਖਾਂਗੇ। ਤੇ ਸੋਲਾਂ ਇੰਚ ਰੱਖਣ ਤੋਂ ਬਾਅਦ ਹੁਣ ਆਪਾਂ ਇਹਦੀ ਇੱਥੋਂ ਡੇਢ ਇੰਚ ਦੀ ਇੱਥੋਂ ਇਸ ਤਰ੍ਹਾਂ ਕਰ ਦਾਂਗੇ ਜੀ, ਡੇਢ ਇੰਚ। ਤੇ ਇਧਰਲਾ ਆਹ ਵਾਲਾ ਸਾਈਡ ਆਊਗੀ ਇਹਦੀ ਬੈਕ ਸਾਈਡ, ਜਿਹੜੀ ਆਪਾਂ ਕੱਟਣੀ ਆ ਫਰੰਟ ਸਾਈਡ, ਉਹਦਾ ਆਪਾਂ ਇੱਥੋਂ ਅੱਧਾ ਇੰਚ ਅੰਦਰ ਬਾਹਰ ਕਰਕੇ ਕੱਟਾਂਗੇ। ਇੱਥੇ ਜਾਂਦਾ ਜੀ ਇਹ। ਇੱਥੋਂ ਆਪਾਂ ਇਹਦੀ ਨਿਸ਼ਾਨੀ ਇੱਥੋਂ ਲਾਵਾਂਗੇ।
ਐਂ ਕਰਕੇ ਇਹਦੀ ਆਪਾਂ ਗੋਲਾਈ ਪਾਵਾਂਗੇ ਹੁਣ ਇਸ ਇੱਥੋਂ। ਇਸ ਤਰ੍ਹਾਂ ਕਰਕੇ ਪਾਵਾਂਗੇ ਇਹਦੀ ਗੋਲਾਈ। ਤੇ ਇਸ ਤੋਂ ਬਾਅਦ ਜੀ ਆਪਾਂ ਇੱਥੇ ਹਿੱਪਾਂ ਦੀ ਨਿਸ਼ਾਨੀ ਲਾ ਲੈਂਦੇ ਵੀ ਹਿੱਪ ਕਿੰਨੇ ਇੰਚ ਹੈ। ਇੱਕੀ ਇੰਚ ਆਪਣੇ ਇੱਥੋਂ ਇਹਦੇ ਹਿੱਪ ਰੱਖਾਂਗੇ। ਇਹ ਕੱਪੜਾ ਜੀ ਪੂਰਾ ਪ੍ਰੈਸ ਕਰਕੇ ਰੱਖਿਆ, ਫਿਰ ਵੀ ਇਹ ਨਾ ਵੱਧ ਘੱਟ ਹੁੰਦਾ, ਹਿਲਦਾ ਉੱਪਰੋਂ। ਇੱਕੀ ਇੰਚ ਹਿੱਪ ਰੱਖਾਂਗੇ ਆਪਾਂ ਇਹਦੇ। ਉਸ ਤੋਂ ਬਾਅਦ ਇਹਨੂੰ ਫੇਰ ਸਿੱਧਾ ਕਰ ਲਾਂਗੇ ਇੱਥੋਂ ਹਿੱਪ ਵਾਲੀ ਨਿਸ਼ਾਨੀ ਕੋਲੋਂ, ਤੇ ਇੱਥੋਂ ਨਹੀਂ ਹਜੇ ਲਾਉਂਦੇ ਆਪਾਂ, ਉੱਪਰੋਂ ਲਾਵਾਂਗੇ ਜੀ ਆਪਾਂ ਇਹਦੀ ਸਾਢੇ ਬਾਰਾਂ ਇੰਚ ਤੇ ਪਲੇਟ ਵਾਲੀ ਨਿਸ਼ਾਨੀ, ਜਿਹੜੀ ਪਲੋਈਆਂ ਵਾਲੀ ਨਿਸ਼ਾਨੀ ਹੁੰਦੀ ਆ, ਸਾਢੇ ਬਾਰਾਂ ਇੰਚ ਤੇ ਲਾਵਾਂਗੇ। ਇਹਨੂੰ ਰੱਖਾਂਗੇ ਸੱਤ ਇੰਚ ਨੀਵੀਂ। ਸੱਤ ਇੰਚ ਨੀਵੀਂ ਰੱਖ ਕੇ ਸਾਢੇ ਤਿੰਨ ਇਹਦਾ ਹਾਫ ਹੋਊਗਾ। ਇਹਦੇ ਹਾਫ ਤੋਂ, ਪਲੋਈ ਦੇ ਹਾਫ ਤੋਂ ਆਪਾਂ ਇਹਨੂੰ ਕਰਾਂਗੇ ਸਿੱਧਾ। ਇਹਨੂੰ ਹਾਫ ਤੋਂ ਸਿੱਧਾ ਕਰਤਾ। ਹੁਣ ਇਹਦੀ ਆਪਾਂ ਇਹਦੀ ਫਿਟਿੰਗ ਦੀ ਨਿਸ਼ਾਨੀ ਹੈ ਵੀਹ ਇੰਚ, ਵੀਹ ਇੰਚ ਕਰਕੇ ਇੱਥੋਂ ਆਪਾਂ ਲਾਵਾਂਗੇ ਇਹਦੀ ਸਾਢੇ ਤਿੰਨ ਤੇ ਪਲੇਟ ਦੇਵਾਂਗੇ ਸਾਢੇ ਤਿੰਨ ਤੇ। ਇਧਰੋਂ ਇਧਰੋਂ ਚੜਾਈ ਇਹਦੀ, ਇੱਥੋਂ ਵੀ ਆਪਾਂ ਸਾਢੇ ਤਿੰਨ ਦੇਵਾਂਗੇ ਚੜਾਈ ਇਹਨੂੰ। ਪਲੇਟ ਚੌੜੀ ਰੱਖਾਂਗੇ ਸਾਢੇ ਤਿੰਨ ਇੰਚ। ਹੁਣ ਇਹਨਾਂ ਦੋਨਾਂ ਚੀਜ਼ਾਂ ਨੂੰ ਸਿੱਧਾ ਕਰ ਦਾਂਗੇ, ਮਾਰਕ ਨੂੰ ਆਪਸ ਵਿੱਚ ਮਿਲਾ ਦਾਂਗੇ ਜਿਹੜੇ ਕਰੇ ਆ। ਹੁਣ ਜੀ ਜਿਹੜੀ ਇਹ ਵਾਲੀ ਨਿਸ਼ਾਨੀ ਆ, ਜਿਹੜੀ ਆਪਾਂ ਟੇਢੀ ਆਹ ਪਲੇਟ ਪਾਉਣੀ ਆ, ਉਹ ਤਾਂ ਆਪਾਂ ਪਾਉਣੀ ਆ ਜੀ ਆਹ ਬਾਕਸ ਤੋਂ ਇੱਧਰ ਨੂੰ। ਇੱਥੋਂ ਇਹਦਾ ਚਾਹੀਦਾ ਦੋ ਇੰਚ, ਇੱਥੇ ਆ ਗਿਆ ਦੋ ਇੰਚ ਹੀ ਇੱਧਰੋਂ ਚਾਹੀਦਾ ਇਹਦਾ ਪਲੇਟ ਨੂੰ ਸਿੱਧਾ। ਜਿਹੜੀ ਆ ਆਪਾਂ ਸੈਂਟਰ 'ਚ ਨਿਸ਼ਾਨੀ ਲਾਈ ਸੀ ਤਾਂ ਲਾਈ ਸੀ, ਜਿਹੜੀ ਆਹ ਵਾਲੀ ਪਲੋਈ ਇੱਥੋਂ ਆਪਾਂ ਟੇਢੀ ਇੱਧਰ ਨੂੰ ਪਾਉਣੀ ਆ ਢਾਕ ਵੱਲ ਨੂੰ, ਉਹ ਇਸ ਪਲੋਈ ਦਾ ਅੱਧ ਕਰਕੇ ਪਾਉਣਾ ਜੀ। ਇੱਥੋਂ ਲੈ ਕੇ ਆਪਾਂ ਇੱਥੇ ਅੱਧ ਤੇ ਅੱਧ ਤੀਕੇ ਦੀ ਨਿਸ਼ਾਨੀ ਲਾ ਦਾਂਗੇ। ਤੁਸੀਂ ਹੌਲੀ ਹੌਲੀ ਕਰਿਓ ਜੀ, ਕੋਈ ਵੀ ਛੇਤੀ ਕਰਨ ਦੀ ਲੋੜ ਨਹੀਂ। ਬਾਕੀ ਇਹ ਹੈ ਵੀ ਜੇ ਤੁਸੀਂ ਲਾਈਨਿੰਗ ਵਾਲਾ ਸੂਟ ਸਿਉਂ ਰਹੇ ਹੋ ਤਾਂ ਲਾਈਨਿੰਗ ਵਾਲੇ ਸੂਟ ਦਾ ਹੀ ਨਾਪ ਲਿਓ। ਜੇ ਤੁਸੀਂ ਸਿਉਂ ਰਹੇ ਆ ਦੂਜਾ ਸੂਟ ਤਾਂ ਦੂਜੇ ਸੂਟ ਦਾ, ਕਾਟਨ ਦਾ ਜਾਂ ਕੁਛ ਵੀ ਬਿਨਾਂ ਲਾਈਨਿੰਗ ਤੋਂ ਸਿਉਂ ਰਹੇ ਆ ਤਾਂ ਤੁਸੀਂ ਉਹਦਾ ਨਾਪ ਲਿਓ ਜੀ। ਇਹ ਆਪਣੀਆਂ ਨਿਸ਼ਾਨੀਆਂ ਲੱਗ ਗਈਆਂ। ਹੁਣ ਆਪਣੀ ਰਹਿ ਗਈ ਨਿਸ਼ਾਨੀ ਫਿਟਿੰਗ ਵਾਲੀ। ਫਿਟਿੰਗ ਵਾਲੀ ਨਿਸ਼ਾਨੀ ਆਪਣੀ ਤੋਂ ਸੱਤ ਇੰਚ ਸੀਗੀ, ਇਹਦਾ ਹੈਗਾ ਇੱਥੋਂ ਸਤਾਰਾਂ ਇੰਚ ਕਮਰ ਇਹਦੀ।
ਤੇ ਆਪਾਂ ਇਹ ਡੇਢ ਇੰਚ ਸਵਾ, ਮੈਂ ਡੂੰਘੀਆਂ ਪਲੇਟਾਂ ਪਾਉਣੀ ਹੁੰਦੀ ਥੋੜ੍ਹੀਆਂ ਜਿਹੀਆਂ, ਆਪਾਂ ਸਾਢੇ ਨੌ ਰੱਖ ਲੈਂਦੇ ਇੱਥੋਂ, ਤੇ ਵਿੱਚ ਕੁਛ ਦੇ ਆ ਜਾਊਗਾ ਸਿਲਾਈ ਦੇ, ਕਿਉਂਕਿ ਕਮਰ ਤੋਂ ਹੀ ਹਮੇਸ਼ਾ ਹੀ ਪਲਾ ਪਲੋਈ ਇਸ ਤਰ੍ਹਾਂ ਪੈਂਦੀ ਹੈ ਜੀ, ਇੱਥੋਂ ਚੌੜੀ, ਇੱਥੋਂ ਫੇਰ ਆਏ ਹਨਾ। ਜਿਹੜੀ ਆਹ ਚੀਜ਼ ਇੱਥੇ ਆਪਣੀ ਕਮਰ ਹੁੰਦੀ ਹੈ, ਇਹ ਆਪਣਾ ਥੋੜ੍ਹਾ ਜਿਹਾ ਸਲਿਮ ਚੀਜ਼ ਹੁੰਦੀ ਹੈ ਇੱਥੋਂ ਬ੍ਰੈਸਟ ਨਾਲੋਂ, ਤੇ ਇਸ ਕਰਕੇ ਇੱਥੋਂ ਥੋੜ੍ਹੀ ਜਿਹੀ ਆਪਾਂ ਡੂੰਘਾਈ 'ਚ ਜ਼ਿਆਦਾ ਪਾਉਣੀ ਤਾਂ ਕਿ ਫਿਟਿੰਗ ਵਧੀਆ ਆਵੇ ਇਹਦੀ। ਉਸ ਤੋਂ ਬਾਅਦ ਜੀ ਹੁਣ ਆਪਾਂ ਇਹ ਸਾਰੀਆਂ ਆਹ ਵਾਲੀ ਹਿੱਪ ਵਾਲੀ ਨਿਸ਼ਾਨੀ ਵੀ ਲਾ ਲਈ ਹੈ, ਆਹ ਆਪਾਂ ਕਮਰ ਵਾਲੀ ਨਿਸ਼ਾਨੀ ਲਾ ਲਈ ਤੇ ਆਹ ਆਪਣੀ ਉੱਪਰਲੀ ਨਿਸ਼ਾਨੀ ਆ। ਤੇ ਇਹਨਾਂ ਨੂੰ ਆਪਾਂ ਆ ਹੁਣ ਇਹਨਾਂ ਦੀ ਆਪਸ ਵਿੱਚ ਮਿਲਾ ਦਾਂਗੇ ਤਿੰਨੇ ਨਿਸ਼ਾਨਾਂ ਨੂੰ, ਤਾਂ ਕਿ ਇਹਦੀ ਫਿਟਿੰਗ ਦੀ ਨਿਸ਼ਾਨੀ ਲੱਗ ਜੇ। ਮੈਂ ਕੋਈ ਸਿਲਾਈ ਕਰਕੇ ਬਾਅਦ ਚ ਲਾਉਂਦਾ, ਪਰ ਮੈਂ ਪਹਿਲਾਂ ਹੀ ਇਹਦਾ ਲਾ ਲੈਂਦੀ ਹੁੰਦੀ, ਮੈਨੂੰ ਪਤਾ ਹੁੰਦਾ ਵੀ ਇੰਨੇ ਕੁ ਇੰਚ ਮੈਂ ਇਹ ਪਲੋਈ 'ਚ ਦੇਣਾ, ਪਲੇਟਾਂ 'ਚ ਦੇਣਾ, ਇੰਨਾ ਕੁ ਇੰਚ ਆਊਗਾ। ਜੇ ਕੋਈ ਹੋਵੇ ਉੱਨੀ ਇੱਕੀ, ਅੱਵਲ ਤਾਂ ਹੁੰਦੀ ਨਹੀਂ, ਜੇ ਹੋਵੇ ਤਾਂ ਜੀ ਮੁੜ ਕੇ ਬਾਅਦ 'ਚ ਕਰ ਲਈਦਾ ਥੋੜ੍ਹਾ ਘਣਾ, ਬਾਅਦ 'ਚ ਨਹੀਂ ਨਿਸ਼ਾਨ ਆਪਾਂ ਨੂੰ ਚੱਕ ਕੇ ਨਿਸ਼ਾਨੀ ਲਾਉਣ ਦੀ ਕਿਸੇ ਵੀ ਚੀਜ਼ ਦੀ ਲੋੜ। ਇਹ ਮੈਂ ਸਾਰਾ ਹੀ ਬਰਾਬਰ ਰੱਖਿਆ, ਜਿੰਨੇ ਆ ਜਿੰਨਾ ਘੇਰਾ ਆਪਣਾ ਤੇ ਜਿੰਨੀ ਲੈਂਥ ਸੀ ਘੇਰਾ ਸੀ ਉਨੀ ਆਪਾਂ ਲਾਈਨਿੰਗ ਕੱਟੀ ਆ। ਘੇਰਾ ਲੈਂਥ ਨਾਲੋਂ ਆਪਾਂ ਕੱਟਿਆ ਜੀ ਪੰਜ ਇੰਚ ਘੱਟ ਲਾਈਨਿੰਗ ਵਾਲਾ ਕੱਪੜਾ। ਤੇ ਹੁਣ ਆਪਾਂ ਕਰਾਂਗੇ ਕਟਿੰਗ। ਕਟਿੰਗ ਕਰਨ ਵੇਲੇ ਜੀ ਜਿਹੜਾ ਹੈਗਾ ਆਹ ਵਾਲਾ ਉੱਪਰ ਵਾਲਾ ਹਿੱਸਾ, ਜੇ ਤੁਹਾਡਾ ਗਲਾ ਪਿੱਛੇ ਨੂੰ ਜਾਂਦਾ ਤਾਂ, ਕਿਉਂਕਿ ਅਸੀਂ ਪਾਉਣੇ ਆ ਛੋਟੇ ਗਲੇ, ਛੋਟੇ ਗਲੇ ਹਮੇਸ਼ਾ ਹੀ ਪਿੱਛੇ ਨੂੰ ਜਾਂਦੇ, ਵੱਡਾ ਗਲਾ ਨਹੀਂ ਜਾਂਦਾ ਹੁੰਦਾ ਜੀ। ਤੇ ਇੱਥੋਂ ਆਪਾਂ ਜਿਹੜਾ ਹੈਗਾ ਅੱਧਾ ਇੰਚ ਫਰੰਟ ਵਾਲੀ ਸਾਈਡ ਨੂੰ ਆਪਾਂ ਜ਼ਿਆਦਾ ਕੱਟ ਲਾਂਗੇ, ਬੈਕ ਵਾਲੀ ਸਾਈਡ ਉਨੀ ਰਹੂਗੀ, ਫਿਰ ਇਹ ਉੱਪਰ ਫੋਲਡ ਹੋ ਕੇ ਆ ਜਾਊਗਾ, ਤਾਂ ਇਹ ਪਿੱਛੇ ਨੂੰ ਨਹੀਂ ਜਾਂਦਾ ਜੀ। ਹੁਣ ਆਪਾਂ ਇਹਦੀ ਕਰ ਲੈਂਦੇ ਆ ਕਟਿੰਗ। ਇੱਕ ਵਾਰ ਤੁਹਾਨੂੰ ਮੈਂ ਦਿਖਾ ਵੀ ਦੇਵਾਂ ਵੀ ਕਿਸ ਤਰ੍ਹਾਂ ਸੂਟ ਵਿਛਾਇਆ ਮੇਰਾ ਸਾਰਾ। ਆਹ ਦੇਖੋ ਜੀ, ਇਹਦੀ ਕਾਫੀ ਅਠਤਾਲੀ ਇੰਚ ਲੈਂਥ ਰੱਖੀ ਆ ਮੈਂ, ਤੇ ਇਹ ਪੰਤਾਲੀ ਇੰਚ ਆਪਾਂ ਤਿਆਰ ਕਰਨਾ ਵਾ। ਤੇ ਇਸ ਤਰ੍ਹਾਂ ਆਪਾਂ ਮਾਰਕ ਕਰ ਲਿਆ ਤੇ ਹੁਣ ਆਪਾਂ ਇਹਦੀ ਕਰ ਦਿੰਨੇ ਆ ਕਟਿੰਗ। ਇੱਥੋਂ ਆਪਾਂ ਲੱਗ ਜਾਂਗੇ ਚਾਕ ਕੋਲ ਇਹਦੀ ਕਟਿੰਗ ਕਰਨ।
ਆਪਾਂ ਉੱਪਰਲੇ ਦੋ ਪੱਲੇ ਨਹੀਂ ਚੱਕੇ ਜਾਣੇ ਪਰ ਕਿਉਂਕਿ ਲਾਈਨਿੰਗ ਬਾਹਰਲੀ ਸਾਈਡ ਦੀ ਆਪਾਂ ਕਟਿੰਗ ਕਰ ਦਿੰਨੇ ਹਾਂ। ਅੰਦਰਲੀ ਸਾਈਡ ਦੀ ਕਟਿੰਗ ਕਰਨ ਵਾਸਤੇ ਆਪਾਂ ਨੂੰ ਦੋ ਪੱਲੇ ਅਲੱਗ ਕਰਨੇ ਪੈਣਗੇ। ਇਹ ਆਪਣਾ ਲੱਥ ਗਿਆ ਨਾਲੋਂ। ਹੁਣ ਆਪਾਂ ਦੋ ਪੱਲੇ ਚੱਕਾਂਗੇ। ਆਹ ਵਾਲਾ ਇੱਕ ਨੀਚੇ ਵਾਲਾ ਆਪਾਂ ਛੱਡ ਦਾਂਗੇ ਥੱਲੇ। ਇਹਦੀ ਆਪਾਂ ਉੱਪਰਲੇ ਦੀ ਇਹਨੂੰ ਛੱਡ ਕੇ ਨੀਚੇ ਵਾਲੇ ਦੀ ਕਾਟ ਪਾ ਲੈਣੀ। ਇਸ ਤਰ੍ਹਾਂ ਕਰਕੇ ਇਹਦੀ ਆਪਾਂ ਇੱਥੋਂ, ਕਿਉਂਕਿ ਬਾਹਰਲੀ ਸਾਈਡ ਤਾਂ ਕੱਟਦੀ ਜੋ ਦੋ ਪੱਲੇ, ਇੱਕ ਲਾਈਨਿੰਗ ਵਾਲਾ ਇੱਕ ਦੂਜਾ ਆਪਾਂ ਕੱਢਤਾ ਬਾਹਰ। ਹੁਣ ਆਪਾਂ ਇਹਦੀ ਇੱਥੋਂ ਕਾਟ ਪਾ ਦਿੰਨੇ ਆ। ਇਹਨੂੰ ਆਪਾਂ ਇੱਥੋਂ ਵੀ ਕੱਟ ਦਿੰਨੇ ਆ। ਉਸ ਤੋਂ ਬਾਅਦ ਇਹਨਾਂ ਨੂੰ ਫੇਰ ਸਿੱਧੇ ਕਰ ਲਾਂਗੇ ਜੀ। ਜਿਹੜੀ ਆਪਾਂ ਤੀਰੇ ਵਾਲੀ ਕਾਟ ਪਾਉਣੀ ਆ ਉਹ ਆਪਾਂ ਇਹਦੀ ਪਾ ਦਾਂਗੇ। ਇਹਨੂੰ ਇੱਥੋਂ ਬਰਾਬਰ ਕਰਾਂਗੇ। ਹੁਣ ਥੋੜ੍ਹਾ ਜਿਹਾ ਫਰਕ ਪਊਗਾ ਕਿਉਂਕਿ ਆਪਾਂ ਕੱਟਿਆ ਅੱਧਾ ਇੰਚ ਉੱਪਰੋਂ। ਇਹਦਾ ਇੱਕ ਪਾਸਾ ਇਹਦਾ ਲਾਈਨਿੰਗ ਵਾਲਾ ਉੱਪਰ ਆ ਗਿਆ ਤੇ ਜਿਹੜਾ ਇਹਦੇ ਲਾਈਨਿੰਗ ਦੇ ਤੇ ਨਾਲ ਲੱਗਣਾ ਸਿਲਕ ਵਾਲਾ ਕੱਪੜਾ ਉਹ ਆਪਣਾ ਨੀਚੇ ਚਲਾ ਗਿਆ ਜੀ ਇੱਕ। ਇਸ ਤਰ੍ਹਾਂ ਵੇਖ ਕੇ ਆਪਾਂ ਇਹਦੀ ਕਟਿੰਗ ਕਰਾਂਗੇ। ਥੋੜ੍ਹੀ ਜਿਹੀ ਹੋਈ ਹੈ ਜੀ, ਬਾਕੀ ਵੇਖ ਲਾਂਗੇ ਆਪਾਂ। ਹੁਣ ਇਹਦੇ ਆਪਾਂ ਨਿਸ਼ਾਨ ਲਾ ਦਾਂਗੇ। ਇੱਕ ਨਿਸ਼ਾਨ ਲਾਵਾਂਗੇ ਆਪਾਂ ਇੱਥੇ, ਜਦੋਂ ਆਪਾਂ ਸੂਟ ਸਟਿਚ ਕਰਨ ਲੱਗੇ ਆਪਾਂ ਨੂੰ ਪਤਾ ਲੱਗ ਜੇ ਵੀ ਇੱਥੇ ਪਲੋਈ ਪੈਣੀ ਹੈ। ਇੱਕ ਨਿਸ਼ਾਨ ਲਾਵਾਂਗੇ ਆਪਾਂ ਇੱਥੇ, ਇਹ ਸੈਂਟਰ ਵਾਲੀ ਹੈ। ਇੱਕ ਲਾਵਾਂਗੇ ਆਪਾਂ ਇੱਥੇ, ਇਹ ਫਿਟਿੰਗ ਵਾਲੀ ਹੈ। ਤੇ ਇੱਕ ਲਾਵਾਂਗੇ ਆਪਾਂ ਹਿੱਪਾਂ ਦੇ ਨਿਸ਼ਾਨ ਜੀ। ਜਿੱਥੇ ਹਿੱਪਾਂ ਦੀ ਆਪਾਂ ਮਾਰਕ ਕਰਿਆ ਉੱਥੇ ਨਿਸ਼ਾਨ ਲਾਵਾਂਗੇ।
ਇੱਥੇ ਨਿਸ਼ਾਨ ਲਾ ਦਾਂਗੇ ਜੀ ਆਪਾਂ ਇਹ ਪਲੋਈ ਤੇ, ਲਾਈਨਿੰਗ ਤੇ। ਇਸ ਤਰ੍ਹਾਂ ਕਰ ਲਿਆ ਆਪਾਂ। ਹੁਣ ਇਹਦਾ ਆਪਾਂ ਬੈਕ ਸਾਈਡ ਦਾ ਗਲਾ ਕੱਟ ਦਿੰਨੇ ਆ, ਫਰੰਟ ਸਾਈਡ ਦਾ ਗਲਾ ਆਪਾਂ ਲਾਵਾਂਗੇ ਡਿਜ਼ਾਈਨਰ ਡਿਜ਼ਾਈਨ ਵਾਲਾ। ਇਹ 'ਚ ਬਹੁਤ ਧਾਗੇ ਨਿਕਲਦੇ ਆ ਜੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਮੇਰੀ ਵੀਡੀਓ ਦੀ ਤੁਹਾਨੂੰ ਸਮਝ ਲੱਗਦੀ ਆ। ਮੇਰਾ ਤਰੀਕਾ ਤਾਂ ਇਹ ਹੈ ਕੱਟਣ ਦਾ, ਹਰ ਇੱਕ ਦਾ ਤਰੀਕਾ ਅਲੱਗ-ਅਲੱਗ ਹੁੰਦਾ ਕੱਟਣ ਦਾ, ਕੋਈ ਕਿਸ ਢੰਗ ਨਾਲ ਕੱਟਦਾ, ਕੋਈ ਕਿਸ ਢੰਗ ਨਾਲ ਕੱਟਦਾ। ਮੈਂ ਤਾਂ ਇਸ ਢੰਗ ਨਾਲ ਕੱਟ ਕੇ ਸਿਲਾਈ ਕਰਦੀ ਹਾਂ ਜੀ, ਮੈਨੂੰ ਵਧੀਆ ਆਉਂਦੇ ਆ ਸੂਟ। ਮੈਂ ਕਦੇ ਬਾਹਰੋਂ ਨਹੀਂ ਸੂਟ ਸਵਾਇਆ, ਮੈਨੂੰ ਬਾਹਰੋਂ ਸੂਟ ਪਸੰਦ ਵੀ ਨਹੀਂ ਆਉਂਦਾ ਸਿਲਾਈ ਕੀਤਾ। ਇਹਦਾ ਇੱਥੋਂ ਆਪਾਂ ਹੁਣ ਢਾਈ ਇੰਚ ਲਿਆ ਜੀ ਇਹਦਾ ਆਪਾਂ ਬੈਕ ਸਾਈਡ ਤੇ। ਆਪਾਂ ਇਹ ਨਾ ਬਾਹਲਾ ਡੀਪ ਪਾਉਣਾ ਤੇ ਨਾ ਆਪਾਂ ਬਾਹਲਾ ਨੈਰੋ ਹੀ ਪਾਉਣਾ। ਇਹ ਆਪਾਂ ਚਾਰ ਇੰਚ ਤੇ ਇਹਦੀ ਕਰ ਦਾਂਗੇ ਕਟਾਈ, ਕਿਉਂਕਿ ਢਾਈ ਤਿੰਨ ਇੰਚ ਤਾਂ ਬਾਹਲਾ ਛੋਟਾ ਰਹਿ ਜਾਂਦਾ। ਹੁਣ ਆਪਾਂ ਇਹਨੂੰ ਇੱਥੋਂ ਦੇਵਾਂਗੇ, ਆਪਾਂ ਕੱਢ ਲਿਆ ਨਾ ਬੈਕ ਸਾਈਡ ਨੀਚੇ ਵਾਲਾ ਕੱਪੜਾ, ਇਹਦੀ ਆਪਾਂ ਇੱਥੋਂ ਹੌਲੀ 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 ਤੁਸੀਂ ਇਹਦੀ ਗਲਾਈ ਦੇਣੀ ਹੈ। ਕੇਰਾ ਕੈਂਚੀ ਰੱਖ ਲਈ, ਮੁੜ ਕੇ ਚੱਕਣੀ ਨਹੀਂ ਜਿੰਨਾ ਚਿਰ ਕੱਟਿਆ ਨਹੀਂ, ਜਿਵੇਂ ਐਵੇਂ ਮੋਢਿਆਂ ਦੀ ਕਾਟਦੇ ਹੁੰਦਾ ਜੀ। ਪੂਰੀ ਤਰ੍ਹਾਂ ਗਲਾਈ ਆਪਾਂ ਨੂੰ ਦੇਣੀ ਚਾਹੀਦੀ ਹੈ। ਲਓ ਜੀ, ਆਪਾਂ ਬੈਕ ਸਾਈਡ ਵਾਲਾ ਕੱਟ ਲਿਆ। ਆਪਾਂ ਤੁਹਾਨੂੰ ਜੇ ਹੋ ਸਕਿਆ, ਕਿਉਂਕਿ ਵੀਡੀਓ ਖੁਦ ਮੈਂ ਆਪ ਹੀ ਬਣਾਉਣੀ ਆ, ਤਾਂ ਕਰਕੇ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਨਹੀਂ ਮੈਂ ਤੁਹਾਨੂੰ ਸਟਿਚ ਕਰਕੇ ਦਿਖਾ ਦਾਂ ਵੀ ਆਪ ਵੀਡੀਓ ਬਣਾਉਂਦੀ ਕਰਕੇ ਪੂਰਾ ਮਸ਼ੀਨ ਮਸ਼ੀਨ ਦੇ ਉੱਪਰ ਕੈਮਰਾ ਨਹੀਂ ਹੁੰਦਾ ਗਾ ਅਤੇ ਉਹ ਹਿੱਲ ਜਾਂਦਾ ਵਾ, ਤਾਂ ਕਰਕੇ ਮੈਂ ਸਟਿਚਿੰਗ ਦੀ ਵੀਡੀਓ ਨਹੀਂ ਤੁਹਾਨੂੰ ਦੇ ਸਕੀ। ਹੁਣ ਮੈਂ ਤੁਹਾਨੂੰ ਜੇ ਹੋ ਸਕਿਆ ਤਾਂ ਮੈਂ ਜ਼ਰੂਰ ਤੁਹਾਨੂੰ ਸਟਿਚਿੰਗ ਦੀ ਇਹਦੀ ਵੀਡੀਓ ਦੇਵਾਂਗੀ। ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਬਾਕੀ ਇਹਦੀ ਸਲਵਾਰ ਦੀ ਤੇ ਬਾਂਹ ਦੀ ਆਪਾਂ ਵੀਡੀਓ ਤੁਹਾਡੇ ਨਾਲ ਫੇਰ ਸਾਂਝੀ ਕਰਦੇ ਹਾਂ। Thank you ਜੀ ਮੇਰੀ ਵੀਡੀਓ ਦੇਖਣ ਦੇ ਲਈ। ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ ਜੀ।